ਪੁਲਿਸ ਕਮਿਸ਼ਨਰ ਅੰਮ੍ਰਿਤਸਰ ਪੀਐਸਈ ਡਿਵੀਜ਼ਨ ਕੋਤਵਾਲੀ ਐਸਐਚਓ ਸਰਮਿੰਦਰ ਸਿੰਘ ਤੇ ਏਸੀਪੀ ਸੈਂਟਰਲ ਸ਼੍ਰੀ ਜਸਪਾਲ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ ਏ ਇੱਕ ਐਫਆਈਆਰ ਦਰਜ ਹੋਈ ਹੈ ਜਿਹੜੀ ਐਫਆਈਆਈ ਨੰਬਰ 5 ਤਈਏਕ 2025 ਅੰਡਰ ਸੈਕਸ਼ਨ 204 205 319 318 4 336 3 340 2 ਬੀਐਨਐਸ ਦਰਜ ਹੋਈ ਹੈ ਤਈਏਕ 25 ਨੂੰ ਕੰਪਲੇਨੈਂਟ ਹੈ ਅਮਨਦੀਪ ਸਿੰਘ son of ਗੁਰਬਚਨ ਸਿੰਘ ਇਹ ਗਲੀ ਸ਼ੀਦਵਲੀ ਚੌਕ ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗਵੰਡੀ ਹੈਗੇ ਆ ਜਿਹੜੇ ਅਕਿਊਜ਼ ਨੇ ਅਜੀਪਾਲ ਸਿੰਘ son of ਗੁਰਨਾਮ ਸਿੰਘ ਤੇ ਅਮਰਿਤਪਾਲ ਸਿੰਘ son of ਗੁਰਨਾਮ ਸਿੰਘ ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੀ ਤੇ ਦੋਨੋਂ ਸਕੇ ਭਰਾਣੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਐ ਬੇਸਿਕਲੀ ਲੋਕਾਂ ਨੂੰ ਡੀਸੀਵ ਕਰਕੇ ਜਿਹੜਾ ਅਜੀਪਾਲ ਸਿੰਘ ਹੈ ਇਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅਮਰਿਤਪਾਲ ਸਿੰਘ ਐ ਛੋਟੇ ਭਰਾਣੇ ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਚਾਂਸਾ ਦਿੰਦੇ ਸੀ ਅ ਪ੍ਰਤੀਕਰਨ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ ਤੇ ਜਿਹੜਾ ਇਹਨਾਂ ਨੇ ਜਿਹੜਾ ਅਜੀਤਪਾਲ ਸਿੰਘ ਐ ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ ਚਨਪ੍ਰੀਤ ਸਿੰਘ ਨੂੰ ਜਿਹੜਾ ਤਕਰੀਬਨ 20 ਸਾਲ ਦਾ ਹੈਗਾ ਉਨੂੰ ਪ੍ਰਤੀਕਰਾਨ ਦੇ ਲਈ 10 ਲੱਖ ਰੁਪਏ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ ਤੇ ਦੂਸਰਾ ਇੱਕ ਜੈੰਤੀਪੁਰ ਦਾ ਮੁੰਡਾ ਹੈਗਾ ਨikhil ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਏ ਲਿੱਤਾ ਸੀ ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਏ ਰਿਕਵਰ ਕੀਤਾ ਨਾਲ CBI ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ ਇਨਕਲੂਡਿੰਗ ਲਾਲ ਨੀਲੀ ਜਿਹੜੀ ਚਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਐਨੇ ਜਦੋਂ ਆਪਣੇ ਪਿੰਡ ਜਾ ਕੇ ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਸੀਬੀ ਦਾ ਸਪੈਸ਼ਲ ਆਫਸਰ ਉਥੇ ਪੂਰੇ ਪਿੰਡ ਨੇ ਪਾਰਟੀ ਕੀਤੀ ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ ਉਹਨਾਂ ਦੀ ਵੀ ਸ਼ਮੂਲੀਅਤ ਸੀਗੀ ਤੇ ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਜਗੇ ਚ ਇਹਨਾਂ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੀ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ ਸਰ ਇਹਨਾਂ ਦਾ ਮੋਬਾਈਲ ਬਰਾਮਦ ਹੋਇਆ ਹੋਣਾ ਉਹਨਾਂ ਚ ਵੀ ਕੋਈ ਪਲਾਸਾ ਹੋਣ ਦੀ ਸੰਭਾਵਨਾ ਹੈ ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਹ ਮੇਰੇ ਸਿਕੰਦਰ ਸਿੰਘ ਜੀਆ ਪਾਰਟੀਆਂ ਕੋਲ ਪੈਸੇ ਥਾੱਕ ਦੋ ਕਿੰਨੇ ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ ਇੱਕ ਤੋਂ 10 ਲੱਖ ਲਿੱਤਾ ਇੱਕ ਤੋਂ 6 ਲੱਖ ਅਸੀਂ ਰਿਕਵਰ ਹਾਲ ਤੱਕ 2 ਲੱਖ ਰੁਪਏ ਕੀਤਾ ਜੀ ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰ ਇਹ ਸ਼ਿਕਾਇਤ ਆਈ ਸੀ ਜੀ ਅਮਨਦੀਪ ਸਿੰਘ ਦੀ ਕਿਉਂਕਿ ਉਹਨਾਂ ਨੇ 10 ਲੱਖ ਰੁਪਏ ਦਿੱਤਾ ਸੀ ਇਨੂੰ ਅਜੀਪਾਲ ਨੂੰ ਆਪਣੇ ਬੇਟੇ ਨੂੰ ਪਰਤੀ ਕਰan ਲਈ ਐਸ ਕਾਂਸਟੇਬਲ ਜਦੋਂ ਜਿਹਦੀ ਪ੍ਰੋਬਲਮ ਆਵਾਜ ਸਾਹਮਣੇ ਆਈ ਜਿਹੜੇ 6 ਲੱਖ ਲਏ ਸੀ ਉਹ ਵੀ ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇਨਟੈਗ੍ਰੇਸ਼ਨ ਦੇ ਵਿੱਚ ਸਾਡੇ ਸਾਹਮਣੇ ਆਇਆ ਸਰ ਡੂਰਿੰਗ ਇਨਵੈਸਟੀਗੇਸ਼ਨ ਜੋ ਤੁਸੀਂ ਸਾਹਮਣੇ ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡਾ ਡੀਓ ਸੰਦੇਸ਼ ਮੇਰੇ ਵੱਲੋਂ ਬਈ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ ਉਹ ਬਿਲਕੁਲ ਫੂਲ ਪ੍ਰੂਫ ਹੈ ਤੇ ਉਹਦੇ ਕੋਈ ਵੀ ਪੈਸਾ ਕੋਈ ਵੀ ਕੋਈ ਸਵਾਰਿਸ਼ ਨਹੀਂ ਚਲਦੀ ਕੰਪਿਊਟਰਾਈਜ਼ਡ ਇਗਜ਼ਾਮ ਹੁੰਦਾ ਹੈ ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ ਜਿਹੜੇ ਪ੍ਰੈਕਟੀਕਲ ਵੀ ਹੈਗਾ ਜਿਹੜੀ ਪ੍ਰੈਕਟੀਕਲ ਇਗਜ਼ਾਮ ਵੀ ਜਿਹੜੀ ਦੌੜ ਹੈ ਹਾਈ ਜੰਪ ਹੈ ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਵਾਰੇਸ਼ਿਆ ਕੋਈ ਵੀ ਕੋਈ ਇਹੋ ਜਿਹਾ ਨਹੀਂ ਕਿ ਕਿਸ ਦੀ ਫੇਵਰ ਹੋ ਜਾਏਗੀ ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ ਤੁਸੀਂ ਫਾਰਮ ਭਰੋ ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਤੋਂ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫੋਲੋ ਕਰੋ ਜੇ ਤੁਸੀਂ ਇਗਜ਼ਾਮ ਕਲੀਅਰ ਕਰੋਗੇ ਤੇ ਦੌੜਪਾ ਜਿੱਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ ਤੁਸੀਂ ਪ੍ਰਤੀ ਹੋ ਜਾਓਗੇ ਨਹੀਂ ਤਾਂ ਬਿਲਕੁਲ ਨਹੀਂ ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲਓ ਕੋਈ ਵੀ ਇਫੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਬਟੀਆਂ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਜਿਹੜੇ ਕਾਰਡ ਬਣਾਉਂਦੇ ਨੇ ਖਾਸ ਕਰਕੇ ਬਿਲਕੁਲ ਜੀ ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਵੀ ਤੁਸੀਂ ਆਈਡੀ ਕਾਰਡ ਬਣਾਉਂਦੇ ਹੋ ਉਦੇ ਪਹਿਲੇ ਕ੍ਰੈਡੈਂਸ਼ਲ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ ਵੈਸਾ ਦੁਕਾਨਦਾਰ ਬਣਾਈ ਨਹੀਂ ਸਕਦੇ ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਦਾ ਫੜਿਆ ਗਿਆ ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਾਡੀ ਵਾਲੇ ਤਾਂ ਕੀ ਕਾਰਵਾਈ ਕੀਤੀ ਜਿਹੜੀ ਇਹਦਾ ਆਮ ਯਾਰਾਂ ਦੀ ਵਰਦੀਆਂ ਮਿਲਦੀਆਂ ਪਈਆਂ ਵਾ ਕੋਈ ਵੀ ਵਰਦੀ ਖਰੀਦ ਨਹੀਂ ਲੀਕ ਬਿਲਕੁਲ ਜਿਹੜਾ ਵੀ ਵਰਦੀ ਬਣਵਾਣ ਜਾਂ ਮਤਲਬ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲਓ ਕਿ ਉਹ ਅਸਲੀਅਤ ਵਿੱਚ ਵੀ ਭਰਤੀ ਹੈਗਾ ਹੈ ਜਿਹੜੀ ਮਰਜ਼ੀ ਫੌਜ ਹੋਏ ਪੰਜਾਬ ਪੁਲਿਸ ਹੋਏ ਜਾਂ ਕੋਈ ਵੀ ਪੁਲਿਸ ਹੋਏ ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ ਉਹ ਪੁਲਿਸ ਕੋਈ ਨਹੀਂ ਕਿਤੇ ਜਾਂਦਾ ਟੌਪਸ ਨੂੰ ਜਿਹੜੇ ਕਿ ਇੱਥੇ ਵਰਦੀ ਮਿਲ ਜਾਵੇ ਕਿ ਉਥੇ ਜਿਹੀ ਕਿਉਂ ਨਹੀਂ ਕਿਤੇ ਜਾਂਦਾ ਅਥਰੇ ਵਾਲੇ ਵਰਦੀ ਵਾਲੇ ਹੁੰਦੇ ਆ ਹਾਂ ਜੀ ਇਹਨਾਂ ਵਰਦੀਆਂ ਨਾਲ ਸਰਪ ਪੜ੍ਹਮ ਸ਼ੂਟਿੰਗ ਦੇ ਵਿੱਚ ਵੀ ਇਸਤੇਮਾਲ ਕਰਦੇ ਸੀ ਉਹ ਪਰਮਿਸ਼ਨ ਲੈ ਕੇ ਕਰਦੇ ਸੀ ਸਰ ਸਰ ਇਹਦਾ ਵੀ ਬੰਦਾ ਮੈਦਾਨ ਵਿੱਚ ਹੈਗਾ ਸੀ ਨਾ ਇਕੱਲੇ ਦੋ ਪ੍ਰਾਈਮ ਕੰਮ ਕਰਦੇ ਸੀ ਨਹੀਂ ਇਹ ਦੋ ਦੋ ਪ੍ਰਾਈਮ ਨੇ ਜੀ ਸਰ 2 ਲੱਖ ਰੁਪਏ ਜਮ ਹੋ ਗਏ ਬਾਕੀ 14 ਲੱਖ ਰੁਪਏ ਜਿਹੜਾ ਉਹ ਬਾਕੀ 14 ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ ਸਰ ਕਹਿੰਦੇ ਜਿਗਰਾ ਬਣਾ ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਤੀ ਕਿ ਜੀ ਵੀ ਆਈ ਅਫਸਰ ਮੜ ਗਏ ਆ ਇਹਨਾਂ ਦਾ ਇੰਨਾ ਇਚਿਗਰਾਵ ਤੇ ਲੋਕੀ ਉੱਤੇ ਯਕੀਨ ਕਰ ਲਿਆ ਉਸ ਤੋਂ ਬਾਅਦ ਇਹਨਾਂ ਨੂੰ ਕੁਝ ਨਾ ਕੁਝ ਤਾਂ ਹੁਨਰ ਹੋਏਗਾ ਹੀ ਨਾ ਜਿੱਦੋ ਕਿ ਗੱਲਾਪੱਤਾ ਵਿੱਚ ਕਰਦੇ ਤੁਸੀਂ ਇਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਆ ਕੁਝ ਕਿਸੀ ਕੀਤੀ ਆ ਫਿਲਹਾਲ ਕਿ ਹੋ ਜਾ ਗੱਲਾਪੱਤਾ ਜੇ ਪੜ੍ਹੇ ਲਿਖੇ ਬਜਾਦਾਂ ਨੇ ਜਾਂ ਟੈਕਨੀਕਲ ਕੀ ਹੈ ਇਹਨਾਂ ਨੇ ਨਹੀਂ ਪੜ੍ਹੇ ਲਿਖੇ ਤਾਂ ਪਲੱਸ 2 ਹੀ ਨੇ ਜੀ ਤੇ ਕਿਸੇ ਹੋ ਸਕਦਾ ਹੈ ਇਹਦੇ ਨਾਲ ਹੋਰ ਵੀ ਕੋਈ ਨੈਟਵਰਕ ਜੁੜਿਆ ਹੋਵੇ ਉਹਦੀ ਜਾਂਚ ਤਾਂ ਬਿਲਕੁਲ ਜਾਂਚ ਤਾਂ